ਅੱਜ ਮਰ ਗਏ ਕਿੱਥੇ ਉਹ ਲੀਡਰ? ਅੱਜ ਕਿੱਥੇ ਮਰ ਗਏ ਉਹ ਲੀਡਰ ਜਿਹੜੇ ਚਾਹੁੰਦੇ ਸੀ 60% ਭਾਗੀਦਾਰੀ ਤੋਂ?
ਆਜੋ ਮਾਤਾ ਜੀ, ਆਜੋ ਮਾਤਾ।
ਅੱਜ ਪੰਜਾਬੀ 6% ਵੀ ਨਹੀਂ ਗਏ। ਇਹਨਾਂ ਵਿੱਚ ਪੱਗਾਂ ਵਾਲੇ ਖੜੇ ਨੇ ਨਾ, ਪੱਗਾਂ ਵਾਲੇ ਸਿਰਫ ਇੱਕ ਜਾਂ ਦੋ ਸਰਦਾਰ ਨੇ। ਕਿੱਥੇ ਮਰ ਗਿਆ ਪੰਜਾਬ ਦੇ ਲੀਡਰ? ਜੇ ਪੰਜਾਬ ਦੇ ਤੋਂ ਪੰਜਾਬ ਯੂਨੀਵਰਸਿਟੀ ਇਕੱਲੀ ਨਹੀਂ ਜਾਣੀ, ਇਹਦੇ ਨਾਲ 200 ਕਾਲਜ ਜੁੜਿਆ ਹੋਇਆ, 200 ਕਾਲਜ, ਉਹਦੇ ਤੇ ਸਿੱਧਾ ਸਿੱਧਾ RSS ਦਾ ਕਬਜ਼ਾ ਹੋਊਗਾ। ਚੁੱਭਦਾ ਇਹਨਾਂ ਨੂੰ ਪੰਜਾਬੀ ਹੈ। ਮੈਂ ਪਹਿਲਾਂ ਵੀ ਗੱਲ ਕਹੀ ਆ, ਇਹ ਨਲਾਇਕੀ ਆ ਪੰਜਾਬ ਸਰਕਾਰ ਦੀ, ਸਭ ਤੋਂ ਵੱਡੀ ਨਲਾਇਕੀ ਆ।
ਐਂ ਕਹਿੰਦੇ ਆ ਵੀ ਬਿਲਕੁਲ ਇੱਥੇ ਖੜੋ ਵੀ ਨਾ, ਕਿਲੋਮੀਟਰ ਦੂਰ ਭਜਾ ਰਿਹਾ ਪੁਲਿਸ ਵਾਲੇ ਬਾਰ-ਬਾਰ ਕਹਿ ਕਹਿ ਕੇ, ਧੱਕੇ ਮਾਰ ਕੇ ਵੀ ਉੱਥੇ ਜਾਓ, ਇੱਥੇ ਖੜਨ ਵੀ। ਸੜਕ ਤੇ ਲੰਘਦੇ ਨੂੰ ਪੁੱਛਿਆ ਜਾ ਰਿਹਾ ਵੀ ਤੂੰ ਚੰਡੀਗੜ੍ਹ ਕਰਨ ਗਿਆ, ਤੂੰ ਅੱਜ ਇੱਥੇ ਕੀ ਕਰ ਰਿਹਾ ਤੂੰ?
ਘਟਨਾ ਵਾਪਰੀ ਹੁਣੇ ਥੋੜੀ ਦੇਰ ਪਹਿਲਾਂ।
ਮੈਂ ਇਸ ਗੇਟ ਤੋਂ 2 ਕਿਲੋਮੀਟਰ ਦੂਰ, ਯੂਨੀਵਰਸਿਟੀ ਦਾ ਕੋਈ ਲੈਣ ਦੇਣ ਵਾਹ ਵਾਸਤਾ ਨਹੀਂਗਾ, ਉੱਥੇ ਪੁਲਿਸਮੈਨ ਖੜਾ ਸੀ, ਮੈਂ ਲੰਘ ਰਿਹਾ ਸੀ, ਉਹਨੇ ਮੈਨੂੰ ਸਪੈਸ਼ਲ ਪੁੱਛਿਆ ਵੀ ਆਪ ਕਹਾਂ ਆਏ ਹੋ, ਕਿਆ ਕਰਨੇ ਆਏ ਹੋ? ਮੈਂ ਉਹਨੂੰ ਦੱਸਿਆ, ਮੈਂ ਕਿਹਾ ਮੈਂ ਚੰਡੀਗੜ੍ਹ ਘੁੰਮਣ ਆਇਆ, ਸੜਕ ਤੇ ਘੁੰਮ ਰਿਹਾ, ਵੀ ਮੇਰੀ ਮਰਜ਼ੀ, ਤੁਸੀਂ ਕੌਣ ਹੁੰਦੇ ਹੋ ਪੁੱਛਣ ਵਾਲੇ? ਉਹ ਕਹਿੰਦੇ ਸਾਡਾ ਹੱਕ ਹੈ ਪੁੱਛਣ ਦਾ। ਮੈਂ ਕਿਹਾ ਹੱਕ ਤੁਹਾਡਾ ਕ੍ਰਿਮੀਨਲ ਹੈ ਨੂੰ ਪੁੱਛਣ ਦਾ। ਜਦੋਂ ਬਹੁਤ ਜ਼ਿਆਦਾ ਮੇਰੇ ਨਾਲ ਹਾਸ਼ ਹੋਣ ਲੱਗਿਆ, ਫਿਰ ਮੈਂ ਉਹਨੂੰ ਇੱਕੋ ਗੱਲ ਕਹੀ, ਮੈਂ ਕਿਹਾ ਮੇਰਾ ਪਹਿਰਾਵਾ, ਕੁੜਤਾ ਪਜਾਮਾ ਤੇ ਪੱਗ ਦੇਖ ਕੇ ਤੂੰ ਮੈਨੂੰ ਇਹ ਗੱਲ ਕਹਿ ਰਿਹਾ, ਇੱਥੋਂ 36 ਜਾਣੇ ਲੰਘੇ, ਤੂੰ ਕਿਸੇ ਨੂੰ ਵੀ ਇਹ ਸਵਾਲ ਨਹੀਂ ਕੀਤਾ ਵੀ ਇੱਥੇ ਕਰਨ ਕੀ ਆਏ ਹੋ।
ਇਹ ਨਹੀਂ ਚਾਹੁੰਦੇ ਕਿ ਇਹ ਬੱਚੇ ਜਿਹੜੇ ਨੇ ਨਾ ਤਰੱਕੀ ਕਰ ਲੈਣ, ਇਹ ਸਾਨੂੰ ਦਬਾਉਣਾ ਚਾਹੁੰਦੇ ਨੇ। ਜਦ ਤੱਕ ਸਾਡੇ ਸਰੀਰ ਦੇ ਵਿੱਚ ਖੂਨ ਦਾ ਇੱਕ ਇੱਕ ਕਤਰਾ ਨਾ, ਅਸੀਂ ਆਪਣੇ ਜਵਾਕਾਂ ਦੇ ਭਵਿੱਖ ਨੂੰ ਬਚਾਉਣ ਖਾਤਰ ਖੂਨ ਦਾ ਕਤਰਾ ਕਤਰਾ ਬਹਾ ਦਾਂਗੇ, ਪਰ ਜਵਾਕਾਂ ਦਾ ਖਿਲਵਾੜ ਨਹੀਂ ਹੋਣ ਦੇਵਾਂਗੇ।
ਯੂਨੀਵਰਸਿਟੀ ਬਚਾਓ ਮੋਰਚਾ ਦਾ ਅੱਜ 10 ਤਰੀਕ ਦੀ ਕਾਲ ਸੀ। ਅਸੀਂ 1 ਨੰਬਰ ਗੇਟ ਦੇ ਬਾਹਰ ਮੌਜੂਦ ਹਾਂ। PGI ਦੇ ਸਾਹਮਣੇ ਵਾਲਾ ਇਹ ਗੇਟ ਹੈ। 2 ਨੰਬਰ ਗੇਟ ਪੂਰੀ ਤਰ੍ਹਾਂ ਦੇ ਨਾਲ ਸੀਲ ਕੀਤਾ ਗਿਆ। ਵੱਡੀ ਗਿਣਤੀ 'ਚ ਉੱਥੇ ਪੁਲਿਸ ਦੀ ਨਫਰੀ ਹੈ ਔਰ ਈਵਨ ਕਿ ਸਟੂਡੈਂਟਸ ਤੱਕ ਨੂੰ ਉੱਥੇ ਖੜਨ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। 1 ਨੰਬਰ ਗੇਟ ਵੱਲ ਤੋਰਿਆ ਜਾ ਰਿਹਾ, ਪਰ 1 ਨੰਬਰ ਗੇਟ ਤੇ ਵੱਡੀ ਗਿਣਤੀ ਦੇ ਵਿੱਚ ਇਹਨਾਂ ਨੌਜਵਾਨਾਂ ਦਾ, ਬਜ਼ੁਰਗਾਂ ਦਾ, ਪੰਜਾਬ ਦੇ ਹਿਤੈਸ਼ੀ ਲੋਕਾਂ ਦਾ ਇੱਥੇ ਹਜੂਮ ਹੈ ਔਰ ਇਹਨਾਂ ਦੇ ਆਪਣੇ ਗਿਲੇ ਨੇ। ਕੀ ਮਸਲਾ ਹੈ ਕਿ ਤੁਸੀਂ ਅੰਦਰ ਕਿਉਂ ਨਹੀਂ ਜਾ ਪਾ ਰਹੇ?
ਬਾਈ ਦੇਖੋ, ਪਹਿਲਾਂ ਤਾਂ ਕਈਆਂ ਨੂੰ ਇਹਨਾਂ ਨੇ ਧੱਕੇ ਨਾਲ ਅੰਦਰ ਜਾਣ ਦਿੱਤਾ ਵੀ ਚਲੋ ਕਾਰਡ ਦਿਖਾਤਾ, ਇੱਕ ਚੱਲ ਗਏ, ਦੋ ਚੱਲ ਗਏ। ਹੁਣ ਬਿਲਕੁਲ ਪ੍ਰੋਪਰ ਤਰੀਕੇ ਨਾਲ ਇਦਾਂ ਬੰਦ ਕਰਤਾ ਵੀ ਜੇ ਕੋਈ ਕਾਰਡ ਆਪਣਾ ਆਇਡੈਂਟੀ ਕਾਰਡ ਦਿਖਾ ਰਿਹਾ, ਇੱਕ ਬੰਦਾ ਕਹਿੰਦਾ ਐਡਮਿਸ਼ਨ ਆ, ਮੈਨੂੰ ਮੈਡਮ ਦਾ ਮੈਸੇਜ ਆਇਆ ਵੀ ਮੇਰੀ ਸ਼ਾਮੀ ਪ੍ਰੈਜੈਂਟੇਸ਼ਨ ਆ। ਜੇ ਸ਼ਾਮੀ ਪ੍ਰੈਜੈਂਟੇਸ਼ਨ ਆ ਫਿਰ ਛੁੱਟੀ ਕਿਉਂ ਐਲਾਨ ਕੀਤੀ? ਜੇ ਛੁੱਟੀ ਐਲਾਨ ਕੀਤੀ ਫਿਰ ਪ੍ਰੈਜੈਂਟੇਸ਼ਨ ਦਾ ਮੈਸੇਜ ਕਿਵੇਂ ਆ ਗਿਆ? ਉਹਨਾਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਬਿਲਕੁਲ ਸਖਤ ਤਰੀਕੇ ਨਾਲ ਰੋਕਿਆ ਜਾ ਰਿਹਾ। ਤੇ ਐਂ ਕਹਿੰਦੇ ਆ ਵੀ ਬਿਲਕੁਲ ਇੱਥੇ ਖੜੋ ਵੀ ਨਾ, ਕਿਲੋਮੀਟਰ ਦੂਰ ਭਜਾ ਰਿਹਾ ਪੁਲਿਸ ਵਾਲੇ ਬਾਰ-ਬਾਰ ਕਹਿ ਕਹਿ ਕੇ, ਧੱਕੇ ਮਾਰ ਕੇ ਵੀ ਉੱਥੇ ਜਾਓ, ਇੱਥੇ ਖੜਨ ਵੀ। ਸੜਕ ਤੇ ਲੰਘਦੇ ਨੂੰ ਪੁੱਛਿਆ ਜਾ ਰਿਹਾ ਵੀ ਤੂੰ ਚੰਡੀਗੜ੍ਹ ਕਰਨ ਗਿਆ, ਤੂੰ ਅੱਜ ਇੱਥੇ ਕੀ ਕਰ ਰਿਹਾ, ਤੂੰ ਘੁੰਮ ਕਿਉਂ ਰਿਹਾ?
ਤੁਹਾਡੇ ਨਾਲ ਕੀ ਘਟਨਾ ਵਾਪਰੀ ਹੁਣੇ ਥੋੜੀ ਦੇਰ ਪਹਿਲਾਂ?
ਮੈਂ ਇਸ ਗੇਟ ਤੋਂ 2 ਕਿਲੋਮੀਟਰ ਦੂਰ, ਯੂਨੀਵਰਸਿਟੀ ਦਾ ਕੋਈ ਲੈਣ ਦੇਣ ਵਾਹ ਵਾਸਤਾ ਨਹੀਂਗਾ, ਉੱਥੇ ਪੁਲਿਸਮੈਨ ਖੜਾ ਸੀ, ਮੈਂ ਲੰਘ ਰਿਹਾ ਸੀ, ਉਹਨੇ ਮੈਨੂੰ ਸਪੈਸ਼ਲ ਪੁੱਛਿਆ ਵੀ ਆਪ ਕਹਾਂ ਆਏ ਹੋ, ਕਿਆ ਕਰਨੇ ਆਏ ਹੋ? ਮੈਂ ਉਹਨੂੰ ਦੱਸਿਆ, ਮੈਂ ਕਿਹਾ ਮੈਂ ਚੰਡੀਗੜ੍ਹ ਘੁੰਮਣ ਆਇਆ, ਸੜਕ ਤੇ ਘੁੰਮ ਰਿਹਾ, ਵੀ ਮੇਰੀ ਮਰਜ਼ੀ, ਤੁਸੀਂ ਕੌਣ ਹੁੰਦੇ ਹੋ ਪੁੱਛਣ ਵਾਲੇ? ਉਹ ਕਹਿੰਦੇ ਸਾਡਾ ਹੱਕ ਹੈ ਪੁੱਛਣ ਦਾ। ਮੈਂ ਕਿਹਾ ਹੱਕ ਤੁਹਾਡਾ ਕ੍ਰਿਮੀਨਲ ਹੈ ਨੂੰ ਪੁੱਛਣ ਦਾ, ਮੈਂ ਕ੍ਰਿਮੀਨਲ ਤਾਂ ਨਹੀਂ, ਮੈਨੂੰ ਤੁਸੀਂ ਪੁੱਛ ਰਹੇ ਹੋ। ਉਹ ਕਹਿੰਦਾ ਸਾਨੂੰ ਕਿਵੇਂ ਪਤਾ ਲੱਗੂ ਤੂੰ ਕ੍ਰਿਮੀਨਲ ਹੈ ਕਿ ਨਹੀਂ ਕ੍ਰਿਮੀਨਲ, ਅਸੀਂ ਪੁੱਛਾਂਗੇ ਫਿਰ ਪਤਾ ਲੱਗੂ। ਮੈਂ ਕਿਹਾ ਚਲੋ ਫਿਰ ਪੁੱਛੋ, ਮੈਂ ਕ੍ਰਿਮੀਨਲ ਹਾਂ, ਦੱਸੋ ਕਿਵੇਂ ਕਰੋਗੇ? ਜਦੋਂ ਬਹੁਤ ਜ਼ਿਆਦਾ ਮੇਰੇ ਨਾਲ ਹਾਸ਼ ਹੋਣ ਲੱਗਿਆ, ਫਿਰ ਮੈਂ ਉਹਨੂੰ ਇੱਕੋ ਗੱਲ ਕਹੀ, ਮੈਂ ਕਿਹਾ ਮੇਰਾ ਪਹਿਰਾਵਾ ਕੁੜਤਾ ਪਜਾਮਾ ਤੇ ਪੱਗ ਦੇਖ ਕੇ ਤੂੰ ਮੈਨੂੰ ਇਹ ਗੱਲ ਕਹਿ ਰਿਹਾ, ਇੱਥੋਂ 36 ਜਾਣੇ ਲੰਘੇ, ਤੂੰ ਕਿਸੇ ਨੂੰ ਵੀ ਇਹ ਸਵਾਲ ਨਹੀਂ ਕੀਤਾ ਵੀ ਇੱਥੇ ਕਰਨ ਕੀ ਆਏ ਹੋ।
ਇਸ ਚੀਜ਼ ਦਾ ਗਵਾਹ ਵੀਰੇ ਮੈਂ ਵੀ ਹਾਂ, ਮੈਂ ਵੀ ਨਾਲ ਹੀ ਸੀ।
ਤੁਸੀਂ ਨਾਲ ਸੀਗੇ?
ਹਾਂਜੀ, ਸਾਨੂੰ ਰੋਕਿਆ ਗਿਆ, ਕਹਿੰਦੇ ਤੁਸੀਂ ਇੱਥੇ ਕਿਉਂ ਕੀ ਕਰ ਰਹੇ ਹੋ? ਕਹਿੰਦੇ ਰੀਜ਼ਨ ਦੱਸੋ। ਪਹਿਲਾਂ ਤਾਂ ਸਾਨੂੰ ਪੁੱਛ ਗਿੱਛ ਇਹੀ ਕੀਤੀ ਕਿ ਅਸੀਂ ਕੁਝ ਵੀ ਪੁੱਛ ਰਹੇ ਸੀ, ਕਿਉਂ ਪੁੱਛ ਰਹੇ ਹੋ ਸਾਨੂੰ? ਕਹਿੰਦੇ ਤੁਸੀਂ ਸਾਡੀ ਗੱਲ ਦਾ ਜਵਾਬ ਦਿਓ, ਅਸੀਂ ਤੁਹਾਡੇ ਤੋਂ ਨਹੀਂ ਪੁੱਛਿਆ, ਤੁਸੀਂ ਇੱਥੇ ਆਏ ਕਿਉਂ? ਅਸੀਂ ਕਿਹਾ ਚੰਡੀਗੜ੍ਹ ਅਸੀਂ ਆਏ ਹਾਂ, ਘੁੰਮ ਸਕਦੇ ਹਾਂ। ਕਹਿੰਦੇ ਇਹ ਰੋਡ ਤੋਂ ਨਹੀਂ ਲੰਘਣਾ ਭੁੱਲ ਕੇ ਵੀ।
ਤੁਹਾਡੀ ਗੱਡੀ ਕਿੱਥੇ ਖੜੀ ਹੈ, ਕਿਵੇਂ ਆਏ ਹੋ, ਪੈਦਲ ਕਿਉਂ ਘੁੰਮ ਰਹੇ ਹੋ, ਕਿੱਥੋਂ ਆਟੋ ਲੈਣ ਲੱਗੇ ਹੋ, ਇਹੋ ਜਿਹੇ ਕੁਐਸਚਨ ਕਰ ਰਹੇ ਆ ਸਾਡੇ ਤੋਂ।
ਸੇਮ ਚੀਜ਼ ਸਾਡੇ ਨਾਲ ਹੋਈ।
ਦੋ ਤਿੰਨ ਬੱਚਿਆਂ ਨਾਲ ਇਹ ਵੀ ਹੋਇਆ ਵੀਰੇ, ਦੋ ਤਿੰਨ ਬੱਚਿਆਂ ਨਾਲ ਇਹ ਵੀ ਗੱਲ ਹੋਈ ਆ ਕਿ I card ਦਿਖਾਇਆ ਗਿਆ ਯੂਨੀਵਰਸਿਟੀ ਦਾ ਤੇ ਕੁੜੀਆਂ ਨੂੰ ਐਂਟਰੀ ਹੋ ਗਈ ਤੇ ਉਹ ਬੱਚਿਆਂ ਦੇ ਪੱਗ ਦੇਖ ਕੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ।
ਦੂਜੀ ਲੇਨ 'ਚ ਪਾਉਂਦੇ ਜੀ।
ਪੱਗ ਦੇਖ ਕੇ ਵੀ ਇਹ ਕਰ ਰਹੇ ਨੇ, ਸਾਡੇ ਨਾਲ ਹੋ ਰਿਹਾ ਜੀ।
ਸਾਡੇ ਨਾਲ ਵੀ ਇਹੀ ਹੋਇਆ। ਅਸੀਂ ਪੀਜੀਆਈ ਬਾਹਰ ਸੀਗੇ ਤੇ ਅਸੀਂ ਜਾ ਰਹੇ ਸੀ, ਸਾਨੂੰ ਕਹਿ ਰਹੇ ਤੁਸੀਂ ਇੱਥੇ ਕੀ ਕਰ ਰਹੇ ਹੋ, ਤੇ ਅਸੀਂ ਉਹ ਦੱਸਿਆ ਕਿ ਅਸੀਂ ਇੱਥੇ ਪ੍ਰੋਟੈਸਟ ਵਾਸਤੇ ਆ ਰਹੇ, ਤੇ ਸਾਨੂੰ ਉਹਨਾਂ ਦੂਰ ਭਜਾਉਣ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਵੱਲੋਂ ਕਿ ਤੁਸੀਂ ਜਾਓ ਇੱਥੋਂ, ਇਸ ਸਾਈਡ ਤੁਸੀਂ ਨਹੀਂ ਖੜੇ ਹੋ ਸਕਦੇ, ਅੱਗੇ ਰਾਹ ਬੰਦ ਆ, ਤੁਹਾਨੂੰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ।
ਸਾਨੂੰ ਦੂਜੀ ਲੇਨ 'ਚ ਕਰਤੇ ਜੀ। ਹੁਣ ਜਿਵੇਂ ਅਸੀਂ ਇਸ ਲੇਨ ਦੇ ਵਿੱਚ ਆ ਰਹੇ ਸੀ, ਸਾਨੂੰ ਕਹਿੰਦੇ ਇੱਥੇ ਨਹੀਂ ਹੋਣਾ ਚਾਹੀਦਾ, ਤੁਸੀਂ ਉਸ ਲੇਨ ਦੇ ਵਿੱਚ ਦਿਖਣੇ ਚਾਹੀਦੇ ਸਾਨੂੰ, ਇਸ ਲੇਨ ਤੇ ਜਮੀ ਨੇੜੇ ਨਹੀਂ ਹੋਣਾ ਚਾਹੀਦਾ, ਉਧਰ ਹੀ ਫਿਰਦੇ ਹੋ ਮੁਲਾਜ਼ਮ ਜੀ।
ਹਾਂ ਹਾਂ ਹੂੰ
ਇੱਥੇ ਹੋਇਆ, ਅੱਗੇ ਹੋਇਆ, ਸਾਰੇ ਪਾਸੇ ਇਹੀ ਕੰਮ ਹੈ ਜੀ।
ਹੂੰ
ਸਾਨੂੰ ਇਸ ਲੇਨ ਦੇ ਜੇ ਕਹਿੰਦੇ ਇੱਧਰ ਨੇੜੇ ਦਿਖਣਾ ਨਹੀਂ ਚਾਹੀਦਾ, ਕਹਿੰਦੇ ਆਰਡਰ ਸਾਨੂੰ।
ਤਾਂ ਕੀ ਤੁਹਾਨੂੰ ਲੱਗਦਾ ਵੀ ਇਹ ਯੂਨੀਵਰਸਿਟੀ ਦੇ ਪ੍ਰੋਟੈਸਟ ਦਾ ਜਿਹੜਾ ਡੈਮੋਕ੍ਰੈਟਿਕ ਰਾਈਟ ਹੈ, ਤੁਹਾਨੂੰ ਲੋਕਤੰਤਰ ਹੈ, ਉਹ ਵੀ ਖੋਇਆ ਜਾ ਰਿਹਾ ਤੁਹਾਡੇ?
ਦੇਖੋ, ਤੁਹਾਨੂੰ ਬਾਰ-ਬਾਰ ਚੁੰਡੀ ਵੱਢਦੀ ਕੇਂਦਰ, ਉਹ ਵੱਢ ਕੇ ਦੇਖਦੀ ਹੈ ਵੀ ਜਾਗਦੇ ਆ ਕਿ ਸੁੱਤੇ ਆ।
ਹੂੰ
ਗੱਲ ਸਾਰੀ ਇਹ ਆ। ਪਹਿਲਾਂ ਚੰਡੀਗੜ੍ਹ ਚੋਂ ਇਹਦੇ ਪੰਜਾਬ ਯੂਨੀਵਰਸਿਟੀ ਤੋਂ ਸੈਨੇਟ ਖਤਮ ਕਰਨਗੇ, ਸਿੰਡੀਕੇਟ ਖਤਮ ਕਰਨਗੇ, ਯਾਨੀ ਕਿ ਇੱਕ ਕੈਬਨਿਟ ਖਤਮ ਕਰ ਦੇਣਗੇ, ਆਪਣੇ ਹੱਥ 'ਚ ਲੈ ਲਿਆ ਵੀ ਕੈਬਨਿਟ ਫੈਸਲਾ ਨਹੀਂ ਲੈ ਸਕਦੀ।
ਹੂੰ
ਫਿਰ ਜਿਵੇਂ ਚੰਡੀਗੜ੍ਹ ਇਹਨੂੰ ਖੋਹਣਗੇ, ਫਿਰ ਕੱਲ੍ਹ ਨੂੰ ਤੁਹਾਡੇ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੀ ਕੈਬਨਿਟਾਂ ਵੀ ਖਤਮ ਕਰਕੇ ਦਿੱਲੀ ਵਾਂਗੂ ਲੈਫਟੀਨੈਂਟ ਗਵਰਨਰ ਬਿਠਾ ਕੇ ਉੱਥੇ ਉਹ ਰੂਲ ਲਾਗੂ ਕਰ ਦੇਣਗੇ, ਯੂਟੀ ਬਣਾ ਦੇਣਗੇ। ਫਿਰ ਤੁਸੀਂ ਲੋਕ ਕੀ ਕਰੋਗੇ? ਯਾਨੀ ਕਿ ਜੇ ਉਹ ਇੱਥੋਂ ਸਟਾਰਟ ਕਰ ਰਹੇ ਆ, ਕੋਈ ਸ਼ੁਰੂਆਤ ਕਰ ਰਿਹਾ, ਤਾਂ ਸਾਨੂੰ ਨੌਜਵਾਨਾਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਇਹ ਨਹੀਂ ਅਸੀਂ ਸੋਚ ਸਕਦੇ ਕਿ ਪੰਜਾਬ ਯੂਨੀਵਰਸਿਟੀ ਸਾਡਾ ਸਟੂਡੈਂਟ ਨਹੀਂ ਪੜ੍ਹਦਾ, ਸਾਡਾ ਬੱਚਾ ਨਹੀਂ ਪੜ੍ਹਦਾ, ਜਾਂ ਉਹ ਚੰਡੀਗੜ੍ਹ ਦੇ ਵਿੱਚ ਅਸੀਂ ਕੀ ਲੈਣਾ। ਸਾਨੂੰ ਇਤਿਹਾਸ ਪੜ੍ਹਨ ਦੀ ਲੋੜ ਹੈ ਕਿ ਚੰਡੀਗੜ੍ਹ ਕਿਵੇਂ ਮਿਲਿਆ, ਸਾਡੀਆਂ ਜ਼ਮੀਨਾਂ ਖੋਹ ਕੇ ਅਸੀਂ ਦਿੱਤੀਆਂ, ਜ਼ਮੀਨਾਂ ਤੇ ਬਣਿਆ। ਪੰਜਾਬ ਯੂਨੀਵਰਸਿਟੀ ਐਕਟ ਕਦੋਂ ਬਣਿਆ, ਪਹਿਲਾਂ ਕਿਵੇਂ ਲਾਹੌਰ, ਫਿਰ ਸ਼ਿਮਲੇ, ਫਿਰ ਇੱਥੇ ਆਈ। ਜੇ ਸਾਨੂੰ ਇਹ ਚੀਜ਼ਾਂ ਨਹੀਂ ਪਤਾ, ਫਿਰ ਅਸੀਂ ਘਰੇ ਬੈਠ ਕੇ ਇਹ ਨਾ ਸੋਚੀਏ ਵੀ ਇਹ ਸਾਡੇ ਤੱਕ ਨਹੀਂ ਆਉਣਗੇ, ਇਹ ਸਾਡੇ ਤੱਕ ਵੀ ਆਉਣਗੇ। ਦੀਪ ਸਿੱਧੂ ਦੀ ਗੱਲ ਸਭ ਨੂੰ ਯਾਦ ਆ ਜਾਣੀ ਚਾਹੀਦੀ ਆ ਕਿ ਤੁਹਾਡੇ ਘਰਾਂ ਤੱਕ ਪਹੁੰਚਣਗੇ, ਜਿਹੜੇ ਤੁਹਾਡੇ ਜ਼ਮੀਨਾਂ ਤੱਕ ਪਹੁੰਚ ਕੇ ਤੁਹਾਡੇ ਗਲਾਵੇਂ ਤੱਕ ਵੀ ਪਹੁੰਚਣਗੇ। ਉਹ ਦਿਨ ਦੂਰ ਨਹੀਂ, ਇਸ ਕਰਕੇ ਘਰਾਂ 'ਚ ਬੈਠਣ ਦਾ ਵੇਲਾ ਨਹੀਂ ਹੈਗਾ।
ਪਰ ਨੌਜਵਾਨ ਤਾਂ ਆਇਆ, ਵੱਡੀ ਗਿਣਤੀ ਚ ਆਇਆ, ਚਾਹੇ ਉਹ ਅੰਬ ਸਾਹਿਬ ਇਕੱਠੇ ਹੋ ਰਹੇ ਇੱਥੇ ਹੈ, ਅੰਦਰ ਵੀ ਪਹੁੰਚੇ ਹੈ, ਇੱਕ ਜਾਗ ਤਾਂ ਲੱਗੀ ਹੈ ਨੌਜਵਾਨਾਂ 'ਚ।
ਜਾਗ ਬਿਲਕੁਲ ਲੱਗੀ ਹੈ। ਡੈਮੋਕ੍ਰੈਟਿਕ ਤਰੀਕੇ ਨਾਲ ਨੌਜਵਾਨ ਅੱਜ ਕੱਲ੍ਹ ਦੀਪ ਸਿੱਧੂ ਦੀ ਇਹ ਗੱਲ ਸਮਝ ਕੇ ਕਿ ਸਾਨੂੰ ਟੇਬਲ ਟਾਕ ਆਣੀ ਚਾਹੀਦੀ ਹੈ, ਇੰਟੈਲੈਕਚੁਅਲ ਗੱਲ ਅਸੀਂ ਕਰਨਾ ਸਿੱਖਾਂਗੇ। ਨੌਜਵਾਨਾਂ ਨੇ ਕਿਤੇ ਨਾ ਕਿਤੇ ਉਹ ਗੱਲ ਸਿੱਖੀ ਵੀ ਹੈ। ਫਿਰ ਵੀ ਪ੍ਰਸ਼ਾਸਨ ਸਾਨੂੰ ਦੇਖ ਲਓ ਕਿਸ ਤਰੀਕੇ ਨਾਲ ਬਿਹੇਵ ਕਰ ਰਿਹਾ, ਕਿਸ ਤਰੀਕੇ ਨਾਲ ਸਾਡੇ ਨਾਲ ਵਤੀਰਾ ਕਰ ਰਿਹਾ।
ਅਸਲ 'ਚ ਨਾ ਜਿਹੜੀ ਗੱਲ ਹਾਣੀ ਕਿੱਥੇ ਆ, ਇਹ ਪੰਜਾਬੀ ਨੂੰ ਇੱਥੇ ਦੇਖਣਾ ਹੀ ਨਹੀਂ ਚਾਹੁੰਦੇ। ਮੈਨੂੰ ਵੀ ਇੱਥੇ ਦੇਖਦੇ ਨੂੰ ਹਫਤਾ ਹੋ ਗਿਆ ਤੁਰੇ ਫਿਰਦੇ ਨੂੰ। ਇੱਥੇ ਜਿਹੜਾ ਯੂਨੀਵਰਸਿਟੀ 'ਚ ਆ ਕੇ ਪੰਜਾਬ ਦੀ ਗੱਲ ਕਰਦਾ, ਇਹ ਉਹਦੇ ਤੇ ਅੱਤਿਆਚਾਰ ਕਰਦੇ ਨੇ।
ਸਭ ਤੋਂ ਵੱਡੀ ਗੱਲ ਕੀ ਆ, ਚੁੱਭਦਾ ਇਹਨਾਂ ਨੂੰ ਪੰਜਾਬੀ ਹੈ। ਮੈਂ ਪਹਿਲਾਂ ਵੀ ਗੱਲ ਕਹੀ ਆ, ਇਹ ਨਲਾਇਕੀ ਆ ਪੰਜਾਬ ਸਰਕਾਰ ਦੀ, ਸਭ ਤੋਂ ਵੱਡੀ ਨਲਾਇਕੀ ਆ। ਇਹ ਨਲਾਇਕੀ ਕਿਵੇਂ ਆ? ਜਦੋਂ ਕਹਿੰਦੇ ਤੁਹਾਡੇ ਘਰ ਦੇ ਵਿੱਚ ਕੀਮਤੀ ਸਮਾਨ ਪਿਆ ਹੋਵੇ, ਤੁਹਾਨੂੰ ਪਤਾ ਹੋਵੇ ਚੋਰ ਦੀ ਨਿਗਾਹ ਦੇ ਉੱਤੇ ਆ, ਜੇ ਤੁਸੀਂ ਤਾਲਾ ਲਾ ਕੇ ਉਹਦੀ ਰਾਖੀ ਨਹੀਂ ਕਰੇਂਗੇ ਨਾ, ਤਾਂ ਲੱਖ ਲਾਹਨਤ ਤੁਹਾਡੇ ਮਾਲਕ ਹੋਣ ਦੇ ਆ। ਅੱਜ ਤੁਸੀਂ ਇਕੱਲੇ ਤਰਨ ਤਾਰਨ ਦੇ ਵਿੱਚ ਤਾਂ ਇੱਕ ਸੀਟ ਬਚਾਉਣ ਵਾਸਤੇ ਤਾਂ ਭੱਜੇ ਫਿਰਦੇ ਹੋ। ਉਹ ਤੁਹਾਡੇ ਪੰਜਾਬ ਦਾ ਦਿਲ ਚੰਡੀਗੜ੍ਹ ਤੁਹਾਡੇ ਤੋਂ ਖੋਇਆ ਜਾ ਰਿਹਾ। ਅੱਜ ਪੰਜਾਬ ਦੀ ਸਾਡੀ ਇਹਦੇ ਵਿੱਚ ਹਿੱਸੇਦਾਰੀ ਕਿੰਨੀ ਹੈ ਚੰਡੀਗੜ੍ਹ ਦੇ ਵਿੱਚ? ਇਹ ਕੁਝ ਪਲ ਵਾਸਤੇ ਸੀ, ਪਰਮਾਨੈਂਟ ਵਾਸਤੇ ਨਹੀਂ ਸੀ। ਇਸ ਕਰਕੇ ਸੀ ਕਿ ਹਰਿਆਣਾ ਆਪਣੀ ਅਲੱਗ ਸਟੇਟ ਯੂਨੀਵਰਸਿਟੀ ਨਾ ਆਪਣਾ ਰਾਜਧਾਨੀ ਬਣਾਊਗਾ।
ਸਟੇਟ ਰਾਜਧਾਨੀ ਬਣਾ।
ਅੱਜ ਕਿੱਥੇ ਮਰ ਗਏ? ਅੱਜ ਮਰ ਗਏ ਕਿੱਥੇ ਉਹ ਲੀਡਰ? ਅੱਜ ਕਿੱਥੇ ਮਰ ਗਏ ਉਹ ਲੀਡਰ ਜਿਹੜੇ ਚਾਹੁੰਦੇ ਸੀ?
ਆਜੋ ਮਾਤਾ ਜੀ, ਆਜੋ ਮਾਤਾ, ਹਾਂ ਆਜੋ ਆਜੋ।
ਕੋਈ ਨਹੀਂ, ਅੱਜ ਉਹ ਕਿੱਥੇ ਲੀਡਰ ਮਰ ਗਏ ਜਿਹੜੇ 60% ਭਾਗੀਦਾਰੀ ਤੋਂ ਅੱਜ ਪੰਜਾਬੀ 6% ਵੀ ਨਹੀਂ ਗਏ। ਇਹਨਾਂ ਵਿੱਚ ਪੱਗਾਂ ਵਾਲੇ ਖੜੇ ਨੇ ਨਾ, ਪੱਗਾਂ ਵਾਲੇ ਸਿਰਫ ਇੱਕ ਜਾਂ ਦੋ ਸਰਦਾਰ ਨੇ। ਕਿੱਥੇ ਮਰ ਗਏ ਪੰਜਾਬ ਦੇ ਲੀਡਰ ਜਿਹੜੇ ਪੰਜਾਬ ਦੀ ਗੱਲ ਕਰਨ ਨੂੰ ਮਰ ਗਏ? ਇਹ ਅੱਜ ਦੀ ਗੱਲ ਨਹੀਂ ਹੈ, ਪਿਛਲੇ 5-10 ਸਾਲ ਤੋਂ ਇਹਨਾਂ ਨੇ ਅਗਰ ਲੂਜ ਪੁਆਇੰਟ ਛੱਡੇ ਨੇ ਤਾਂ ਇਹ ਹੋਇਆ। ਇਹ ਅੱਜ ਪੰਜਾਬੀ, ਇਹ ਜ਼ੁਬਾਨ ਜਿਹੜੇ ਪੰਜਾਬ ਦੇ ਨੇ, ਹਰਿਆਣੇ ਦੇ ਸਰਦਾਰ ਨੇ, ਉਹ ਇੱਥੇ ਤਾਂ ਇਕੱਠੇ ਹੋ ਰਹੇ ਨੇ। ਇਹਨਾਂ ਨੂੰ ਆਪਣਾ ਭਵਿੱਖ ਆ ਨਾ ਜਿਹੜਾ, ਉਹ ਅੰਧਕਾਰ 'ਚ ਧੁੰਦਲਾ ਨਜ਼ਰ ਆ ਰਿਹਾ। ਜੇ ਪੰਜਾਬ ਦੇ ਤੋਂ ਪੰਜਾਬ ਯੂਨੀਵਰਸਿਟੀ ਇਕੱਲੀ ਨਹੀਂ ਜਾਣੀ, ਇਹਦੇ ਨਾਲ 200 ਕਾਲਜ ਜੁੜਿਆ ਹੋਇਆ, 200 ਕਾਲਜ, ਉਹਦੇ ਤੇ ਸਿੱਧਾ ਸਿੱਧਾ RSS ਦਾ ਕਬਜ਼ਾ ਹੋਊਗਾ। ਮੈਂ ਇੱਕ ਰਵਿਦਾਸ ਦੇ ਪਰਿਵਾਰ ਨੂੰ ਬਿਲੋਂਗ ਕਰਦਾ, ਮੈਂ ਫੌਜ ਦਾ ਸਾਬਕਾ ਫੌਜੀ ਹਾਂ, ਠੀਕ ਹੈ। ਜੇ ਯੂਨੀਵਰਸਿਟੀ ਨਹੀਂ ਹੋਣਗੀਆਂ, ਇੱਕ ਗਰੀਬ ਦਾ ਬੱਚਾ ਅੱਜ ਕਿਸਾਨ ਨੇ, ਮੈਨੂੰ ਦੱਸੋ ਕਿਹੜਾ ਲੈਂਡਲੋਰਡ ਰਹਿ ਗਿਆ?
ਔਰ ਪ੍ਰਾਈਵੇਟ ਯੂਨੀਵਰਸਿਟੀਆਂ ਇੰਨੀਆਂ ਮਹਿੰਗੀਆਂ ਕਿ ਗਰੀਬਾਂ ਦੇ ਬੱਚੇ ਕਿੱਥੇ ਜਾਣਗੇ ਫਿਰ?
ਕਿਹੜਾ ਪੰਜਾਬ ਦੇ ਵਿੱਚ ਕਿਸਾਨ? ਯਾਰ ਆ ਸੀਜੂ ਹੈ, ਇੱਕ ਇੱਕ ਸਮੈਸਟਰ ਦਾ 1.5-1.5 ਲੱਖ ਰੁਪਈਆ। ਮੈਨੂੰ ਦੱਸੋ ਸਾਡੀ ਔਕਾਤ ਦਿਹਾੜੀਆਂ ਲਾ ਕੇ ਬੱਚਿਆਂ ਨੂੰ ਰੋਟੀ ਕਮਾਉਣਾ ਔਖਾ ਹੋਇਆ ਹੋਇਆ, ਅਸੀਂ 1.5 ਲੱਖ ਲਾ ਕੇ ਕਿਵੇਂ ਉਹ ਕਰ ਲਾਂਗੇ? ਅੱਜ ਮੇਰੀ ਪੈਨਸ਼ਨ 30,000 ਆ, ਮੈਂ 30,000 ਦੇ ਨਾਲ ਆਪਣੇ ਜਵਾਕ ਪਾਲਾਂ ਜਾਂ 1.5-1.5 ਲੱਖ ਰੁਪਏ ਇਹਨਾਂ ਨੂੰ ਫੀਸਾਂ ਦੇਵਾਂ, ਮੈਂ ਕਿੱਥੋਂ ਹੋ ਜੂ? ਅਗਰ ਸਰਕਾਰੀ ਯੂਨੀਵਰਸਿਟੀਆਂ ਵੀਰ, ਅੱਜ ਇਹ ਮਨੂਵਾਦੀ ਸੋਚ ਆ, ਮਨੂਵਾਦੀ ਸੋਚ। ਇਹ ਨਹੀਂ ਚਾਹੁੰਦੇ ਕਿ ਇਹ ਬੱਚੇ ਜਿਹੜੇ ਨੇ ਨਾ ਤਰੱਕੀ ਕਰ ਲੈਣ, ਇਹ ਸਾਨੂੰ ਦਬਾਉਣਾ ਚਾਹੁੰਦੇ ਨੇ। ਜਦ ਤੱਕ ਸਾਡੇ ਸਰੀਰ ਦੇ ਵਿੱਚ ਖੂਨ ਦਾ ਇੱਕ ਇੱਕ ਕਤਰਾ ਨਾ, ਅਸੀਂ ਆਪਣੇ ਜਵਾਕਾਂ ਦੇ ਭਵਿੱਖ ਨੂੰ ਬਚਾਉਣ ਖਾਤਰ ਖੂਨ ਦਾ ਕਤਰਾ ਕਤਰਾ ਬਹਾ ਦਾਂਗੇ, ਪਰ ਜਵਾਕਾਂ ਦੇ ਖਿਲਵਾੜ ਨਹੀਂ ਹੋਣ ਦੇਵਾਂਗੇ। ਬਾਹਰੋਂ ਚਲੇ
ਤੁਹਾਨੂੰ ਵੀ ਅੰਦਰ ਨਹੀਂ ਜਾਣ ਦਿੱਤਾ?
ਮੈਂ ਪੁੱਛਦੀ ਹਾਂ, ਉਧਰ ਤਾਂ ਮੋੜਿਆ ਉਹਨਾਂ ਨੇ ਦੱਸਤਾ ਜੀ ਇੱਧਰ ਥੋੜਾ ਗੇਟ ਖੁੱਲ੍ਹਾ, ਮੈਂ ਇੱਧਰ ਟਰਾਈ ਕਰਦੀ ਹਾਂ, ਮੈਂ ਉੱਧਰੋਂ ਉਸ ਗੇਟ ਤੋਂ ਆਈ ਹਾਂ।
ਤਾਂ ਤੁਹਾਨੂੰ ਲੱਗਦਾ ਕਿ ਰੋਸ ਦੀ ਗੱਲ ਹੈ ਕਿ ਇੱਕ ਲੋਕਤੰਤਰਿਕ ਤਰੀਕੇ ਨਾਲ ਸ਼ਾਂਤਮਈ ਪ੍ਰੋਟੈਸਟ ਵੀ ਨਹੀਂ ਕਰਨ ਦਿੱਤਾ ਜਾ ਰਿਹਾ?
ਹਾਂਜੀ, ਬਿਲਕੁਲ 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 ਬਿਲਕੁਲ। ਦੋ ਦਿਨ ਦੀ ਛੁੱਟੀ ਕਰਤੀ, ਇਹ ਸਭ ਤੋਂ ਪਹਿਲਾਂ ਵੱਡੀ ਤਾਂ ਗੱਲ ਇਹੀ ਹੈ ਨਾ, 2 ਦਿਨ ਦੀ ਛੁੱਟੀ ਕਿਉਂ ਕੀਤੀ? ਇਸੇ ਕਰਕੇ ਕੀਤੀ ਨਾ ਵੀ ਪ੍ਰੋਟੈਸਟ ਨਹੀਂ ਹੋ ਸਕੇਗਾ ਇਹਨਾਂ ਦਾ। ਕੀ ਕਰੀਏ ਤੁਸੀਂ? ਅਸੀਂ ਤਾਂ ਕਹਿੰਦੇ ਆ ਵੀ ਜੇ ਅੱਜ ਤੋਂ ਪਹਿਲਾਂ ਇੰਨੇ ਸਾਲਾਂ ਦੀਆਂ ਆਵਾਜ਼ਾਂ ਉੱਠੀਆਂ ਹੁੰਦੀਆਂ, ਅੱਜ ਨੂੰ ਸਾਡਾ ਸਾਰਾ ਕੁਝ ਸਾਡੇ ਕੋਲੇ ਹੁੰਦਾ। ਲੇਕਿਨ ਹੁਣ ਬੱਚਿਆਂ ਦੇ ਭਵਿੱਖ ਬਾਹਰ ਚਲੇ ਜਾਂਦੇ ਨੇ, ਰੁਲ ਰਲ ਕੇ ਫਿਰ ਇੱਧਰ ਧੱਕੇ ਖਾ ਕੇ ਨੌਕਰੀਆਂ ਫੇਰ ਹੈ ਨਹੀਂ ਗੀਆਂ। ਇਹ ਸਾਰਾ ਕੁਝ ਸੈਂਟਰ ਦੀ ਚਾਲ ਆ, ਚਾਲ ਦੇ ਨਾਲ ਹੀ ਸਹੀ। ਅਸੀਂ ਹੁਣ ਸੈਂਟਰ ਨੂੰ, ਸਾਡੇ ਬਹੁਤ ਵੱਡੇ ਨੇਤਾ ਜਿਹੜੇ ਹੈਗੇ ਆ ਨਰੇਸ਼ ਵਾਲੇ, ਉਹ ਕਹਿੰਦੇ ਵੀ ਰਹੇ ਆ ਕਿ ਬਈ ਇਹ ਆਪਣੇ ਨਾਲ ਧੋਖਾ ਹੋ ਰਿਹਾ, ਧੋਖਾ ਹੋ ਰਿਹਾ, ਪਰ ਕੋਈ ਮੰਨਦਾ ਨਹੀਂ ਸੀ। ਪਰ ਹੁਣ ਅੱਜ ਅੱਖਾਂ ਹੁਣ ਮੈਂ ਤਾਂ ਇਹੀ ਕਹਿੰਦੀ ਆ ਬੇਟਾ, ਮੇਰੇ ਇਹੀ ਆਪ ਨੂੰ ਤੁਹਾਨੂੰ ਰਿਕੁਐਸਟ ਆ ਕਿ ਹੁਣ ਚੰਡੀਗੜ੍ਹ ਵੀ ਸਾਡਾ ਰਹੂਗਾ, ਹੋਊਗਾ, ਨਾਲ ਇਹ ਵੀ ਦਾਅਵਾ ਰੱਖਣਾ, ਚਾਹੇ ਕੁਛ ਹੋ ਜੇ ਮਰਜ਼ੀ।
ਪੰਜਾਬ ਯੂਨੀਵਰਸਿਟੀ ਦੇ ਨਾਲ ਨਾਲ
ਸਾਨੂੰ ਪਤਾ, ਮੈਂ 57 58 ਜਦ ਯੂਨੀਵਰਸਿਟੀ ਪੜ੍ਹੀ ਆ, ਮੈਂ ਆਪਣੀਆਂ ਸੰਦਾਂ ਸਭ ਕੁਝ ਪੇਪਰ ਨਾਲ ਲੈ ਕੇ ਆਈ ਹਾਂ, ਮੈਂ ਇੱਥੇ ਦਾ ਸਭ ਕੁਝ ਕੀਤਾ।
1957 ਚ ਪੜ੍ਹੇ ਹੋ ਤੁਸੀਂ?
ਹਾਂ, 58 57 58 ਚ ਮੇਰੀ ਆ ਗਈ ਉਹ ਪੜ੍ਹ ਲਈ। ਤੇ ਮੈਂ ਦੋਸਤ ਦੱਸਦੇ, ਮੈਥੋਂ ਹੁਣ ਇੰਨਾ ਬੋਲ ਵੀ ਨਹੀਂ ਹੁੰਦਾ ਹੈ ਵੀ ਇਹ ਚੀਜ਼ਾਂ ਸਾਨੂੰ ਪਤਾ ਵੀ ਪਿੰਡ ਉਜਾੜ ਕੇ 1940 ਦਾ ਮੇਰਾ ਜਨਮ ਆ, ਤੇ ਪਿੰਡਾਂ ਨੂੰ ਉਜਾੜ ਕੇ ਕਿਵੇਂ ਬਣਾਈ ਹੈ ਇਹ ਯੂਨੀਵਰਸਿਟੀ ਜਾਂ ਜੋ।
ਤੁਸੀਂ 86 ਸਾਲ ਦੇ ਹੋ ਤੇ ਤੁਸੀਂ ਇਸ ਲੜਾਈ 'ਚ ਆਏ ਹੋ।
ਹਾਂ,
ਆ ਸਾਡੀਆਂ ਮਾਵਾਂ ਆ ਬਾਈ ਜੀ।
ਇਹ ਹੈ ਜੀ, ਇਹ ਆ, ਇਹ ਦਰਦ ਹੈ ਮਾਵਾਂ ਦੇ ਅੰਦਰ ਦਰਦ ਹੈ ਆਪਣੇ ਜਵਾਕਾਂ ਦੇ ਭਵਿੱਖ ਦਾ।
ਹੈ
ਇੰਨੇ ਪਿੰਡ ਉਜਾੜ ਕੇ ਬਣਾਇਆ ਸਾਡਾ ਸਾਰਾ ਕੁਝ। ਨਾਲ ਦੇ ਪਿੰਡਾਂ ਦੀ ਸਾਰੀ ਮਰਦਮਸ਼ੁਮਾਰੀ ਕਰੋ, ਜਿਹੜੇ ਪੰਜਾਬੀ ਬੋਲਦੇ ਨੇ ਨਾ ਉਹ ਇਲਾਕੇ ਪੰਜਾਬ ਦੇ ਹੋਣਗੇ, ਕੀ ਰਾਜਸਥਾਨ, ਹਰਿਆਣਾ, ਜੋ ਵੀ ਇੱਧਰ ਹਿਮਾਚਲ। ਪਰ ਕੁਛ ਨਹੀਂ ਸਾਡਾ ਤਾਂ ਹੋਇਆ ਜੋ ਉੱਥੇ ਦੀ ਉੱਥੇ। ਪੰਜਾਬੀ ਤਾਂ ਸਾਰੇ ਅਜੇ ਤੱਕ ਬੋਲਦੇ ਆ। ਫਿਰ ਪੰਜਾਬੀ ਨੂੰ ਇੰਨੀ ਮਾਰ ਪੈਂਦੀ ਹੈ, ਜੇ ਬਾਹਰ ਜਾ ਕੇ ਕੰਮ ਕਰਦੇ ਆ, ਉੱਥੇ ਵੀ ਮਾਰਾ ਮਾਰੀ ਹੁੰਦੀ ਹੈ। 84 'ਚ ਕੀ ਕੀਤਾ ਇਹਨਾਂ ਨੇ? 84 ਦੇ ਦੰਗਿਆਂ 'ਚ ਵੀ ਸਾਨੂੰ ਉਸੇ ਇਹ ਤਾਂ ਨਹੀਂ ਸੋਚਿਆ ਵੀ ਕਾਂਗਰਸ ਦੇ ਬੰਦੇ ਹੋਣਗੇ ਜਿਹੜੇ ਉਹਨਾਂ ਨੂੰ ਹੀ ਮਾਰਨਾ ਨਹੀਂ, ਦੂਜੇ ਨੂੰ ਸਭ ਨੂੰ ਮਾਰਿਆ ਇਹਨਾਂ ਨੇ। ਅਸੀਂ ਖੁਦ ਜਲਦੇ ਦੇਖਿਆ, ਅਸੀਂ ਦਾੜੀਆਂ 'ਚ ਟਾਇਰ ਪੈਂਦੇ ਦੇਖਿਆ। ਮੈਂ ਉਦੋਂ ਚੰਡੀਗੜ੍ਹ ਸੀ, ਗੁਰਦੁਆਰਿਆਂ 'ਚ ਬੈਠੇ ਦੇਖਿਆ, ਦੇ ਕੇ ਆਇਆ ਉਹਨਾਂ ਨੂੰ ਸਾਰਾ ਕੁਛ, ਉਹ ਦੇਖਿਆ ਨਹੀਂ ਜਾਂਦਾ ਸੀ। 47 ਵੇਲੇ ਦਾ ਦੇਖਿਆ ਹੋਇਆ ਸਾਡਾ। ਅਸੀਂ ਛੋਟੇ ਛੋਟੇ, ਸਾਡੇ ਮਾਂ ਬਾਪ ਕਹਿੰਦੇ ਸੀ ਪਹਿਲਾਂ ਤੁਹਾਨੂੰ ਮਾਰਾਂਗੇ, ਫਿਰ ਅਸੀਂ ਆਪਣੇ ਉਹਨਾਂ ਦੇ ਨਾਲ ਮੁਸਲਮਾਨਾਂ ਦੇ ਨਾਲ ਲੜਾਂਗੇ, ਅਸੀਂ ਬਈ ਪਹਿਲਾਂ ਆਪਣੀ ਧੀਆਂ ਭੈਣਾਂ ਦੀ ਇੱਜ਼ਤ ਬਚਾਵਾਂਗੇ। ਸਾਡੇ ਬਾਪ ਨੇ ਸਾਨੂੰ ਖੁਦ ਕਿਹਾ ਸੀ। ਪਰ ਹੁਣ ਇਹ ਕੀ ਹੋ ਰਿਹਾ ਦੇਖੋ ਤੁਸੀਂ। ਮੈਂ ਤਾਂ ਬਸ
ਬੀਬੀ, ਅੱਜ ਤੁਹਾਡੇ ਪੁੱਤ ਜਿਉਂਦੇ ਨੇ, ਅੱਜ ਇਹਨਾਂ ਦੀ ਹਿੰਮਤ ਨਹੀਂ ਹੈ ਤੁਹਾਡੀ ਆਣ ਬਾਣ ਸ਼ਾਨ ਵੱਲ ਝਾਕ ਜਾਣ। ਇਹਨਾਂ ਨੂੰ
ਬੋਲੇ ਸੋ ਨਿਹਾਲ।
ਸਾਡੀਆਂ ਲਾਸ਼ਾਂ ਦੇ ਉੱਪਰ ਦੀ ਗੁਜ਼ਰਨਾ ਪਊਗਾ, ਲਾਸ਼ਾਂ ਦੇ ਉੱਪਰ ਦੀ, ਸਾਡੇ ਮਾਂ-ਬਾਪ ਨੂੰ ਹੱਥ ਪਾਉਣ ਖਾਤਰ। ਅੱਜ ਉਹ ਪੰਜਾਬੀ ਨਹੀਂ ਹੈ ਜਿਹੜੇ 84 ਦੇ ਵਿੱਚ ਆਪਣੇ ਗਲਾਂ 'ਚ ਟਾਇਰ ਪਵਾ ਕੇ ਜਲ ਗਏ। ਅੱਜ ਜਿਹੜਾ ਸਾਡੇ ਮਾਂ-ਬਾਪ ਦੇ ਸਿਰਾਂ ਵੱਲ ਨੂੰ ਆਊਗਾ ਨਾ, ਉਹਨੂੰ ਗੋਡਿਆਂ ਨਹੀਂ, ਉਹਦਾ ਸਿਰ ਭਾਰ ਕਰਕੇ ਇੱਥੋਂ ਵਾਪਸ ਤੋਰਾਂਗੇ। ਕਿਸੇ ਦੀ ਹਿੰਮਤ ਨਹੀਂ ਹੈ ਸਾਡੇ ਪੰਜਾਬ ਦੀ ਆਨ ਬਾਨ ਸ਼ਾਨ
ਮੈਨੂੰ ਪੁਲਿਸ ਵਾਲਿਆਂ ਨਾਲ ਵੀ ਗੱਲ ਕਰ ਲੈਣ ਦਿਓ, ਮੈਨੂੰ
ਹਾਂਜੀ,
ਵੱਲ ਕਿਉਂ ਨਹੀਂ ਦੇਖੀਏ।
ਪੁਲਿਸ ਵਾਲਿਆਂ ਨਾਲ ਵੀ ਗੱਲ ਕਰ ਲੈਣ ਥੋੜ੍ਹਾ ਜਿਹਾ ਉਹਨਾਂ ਨੂੰ।
ਤਾਂ ਤੁਸੀਂ ਅੰਦਰ ਜਾਣਾ ਚਾਹੁੰਦੇ ਹੋ?
ਹਾਂ, ਮੈਂ ਉਹਨਾਂ ਨੂੰ ਕਹੂੰਗੀ ਅੰਦਰ ਜਾਣਾ, ਮੈਨੂੰ ਭੇਜ।
ਯੂਥ ਨੂੰ ਮੈਂ ਦੋ ਮੈਸੇਜ ਕਰਨਾ ਚਾਹੁੰਦਾ ਜੀ,
ਤੁਸੀਂ ਕਰੋ ਗੱਲ ਜਾ ਕੇ, ਔਰ ਜ਼ਰੂਰ
ਅਸੀਂ ਬਾਈ ਜੀ
ਦੋ ਦੋ ਮੈਸੇਜ ਦੇਣਾ ਚਾਹੁੰਦਾ।
ਬਹੁਤ ਥੋੜਾ ਧਿਆਨ ਨਾਲ, ਮਾਤਾ ਹੁਣੇ ਬਜ਼ੁਰਗ ਨੇ ਜੀ।
ਤਖਤੂਪੁਰਾ ਸਾਹਿਬ ਤੋਂ ਆਏ ਹਾਂ, ਸਮੀਤ ਦੇ ਪਿੰਡ ਤੋਂ। ਸਵੇਰ 4 ਵਜੇ ਦੇ ਸਾਡੇ ਪਿੰਡ ਤੋਂ ਚੱਲੇ ਹੋਏ ਆ। ਅਸੀਂ ਕਿਵੇਂ ਨਾ ਕਿਵੇਂ ਕਰਕੇ ਜੀਰਕਪੁਰ ਤੋਂ ਸਾਈਡ ਤੋਂ ਦੀ ਹੋ ਕੇ ਇੱਥੇ ਅੱਜ ਆ ਗਏ, ਪਰ ਸਾਡੇ ਪਿੰਡ ਚੋਂ ਤਕਰੀਬਨ ਮੰਨ ਲਓ ਵੀ ਸੈਂਕੜਾ ਸਾਰਾ ਪਿੰਡ ਹੀ ਤਕਰੀਬਨ ਉੱਠ ਕੇ ਆਇਆ ਹੋਇਆ। ਇਹ ਨਹੀਂ ਹੈਗਾ ਵੀ ਮੇਰੇ ਪਿੰਡ ਚੋਂ ਹੀ 4 ਜਣੇ ਆ ਗਏ, 5 ਜਣੇ ਆ ਗਏ, ਸਾਰਾ ਹੀ ਪਿੰਡ ਉਸ ਨੌਜਵਾਨ ਦੀ ਲਾਈ ਹੋਈ ਚਿਣਗ ਦੇ ਮਗਰ ਆਇਆ ਹੋਇਆ। ਚਿਣਗ ਜਿਵੇਂ ਬਾਈ ਜੀ ਨੇ ਕਹੀ, ਦੀਪ ਸਿੱਧੂ ਦੀ ਚਿਣਗ ਲੱਗੀ ਹੋਈ ਆ ਬਾਈ ਜੀ ਦੀ, ਉਸ ਚਿਣਗ ਦੇ ਕਰਕੇ ਹੀ ਸਾਡਾ ਨੌਜਵਾਨ ਅਸਮੀਤ, ਮੈਨੂੰ ਮਾਣ ਹੈ ਕਿ ਉਹ ਨੌਜਵਾਨ ਮੇਰੇ ਪਿੰਡ ਦਾ, ਉਹਨੇ
ਬਹੁਤ ਬਹੁਤ ਅੱਛਾ,
ਬਹੁਤ ਮਾੜਾ।
ਯੂਨੀਵਰਸਿਟੀ ਦੇ ਵਿੱਚ ਆ ਕੇ ਆਮ ਲੋਕਾਂ ਨੂੰ ਦੱਸਤਾ ਵੀ ਇਹ ਹੱਕ ਸਾਡਾ, ਯੂਨੀਵਰਸਿਟੀ ਸਾਡੀ ਹੈ, ਪੰਜਾਬ ਦੀ ਆ, ਫਿਰ ਵੀ ਇੱਥੋਂ ਦਾ ਪ੍ਰਸ਼ਾਸਨ ਸਾਡੇ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ।
ਬਿਲਕੁਲ
ਪੰਜਾਬ ਦੇ ਵਿੱਚ ਹੀ ਆਉਣ ਨੂੰ ਆਪਾਂ ਚੰਡੀਗੜ੍ਹ ਨਾ ਕਹੀਏ, ਇਹਨੂੰ ਆਪਾਂ ਪੰਜਾਬ ਕਹੀਏ, ਸਾਨੂੰ ਸਾਡੇ ਪੰਜਾਬ 'ਚ ਹੀ ਆਉਣ ਨੂੰ ਰੋਕਿਆ ਜਾ ਰਿਹਾ ਤੇ ਹੋਰ ਸਾਡੇ ਨਾਲ ਇਸ ਤੋਂ ਵੱਧ ਧੱਕਾ ਕੀ ਹੋਊਗਾ?
ਤਾਂ ਇਹ ਰੋਸ ਦੇ ਨਾਲ ਇਹ ਨੌਜਵਾਨ, ਬਜ਼ੁਰਗ, ਇਹ ਤਮਾਮ ਇੱਥੇ ਪਹੁੰਚੇ ਨੇ। ਲੋਕਤੰਤਰਕ ਲੜਾਈ ਹੈ, ਪੀਸਫੁਲ ਹੈ। ਇਹਨਾਂ ਦੇ ਹੱਥਾਂ 'ਚ ਤੁਹਾਨੂੰ ਕੁਝ ਵੀ ਨਜ਼ਰ ਨਹੀਂ ਆ ਰਿਹਾ, ਕੋਈ ਡਾਂਗ ਸੋਟਾ, ਹਥਿਆਰ। ਇਹ ਸਿਰਫ ਬੌਧਿਕ ਤੌਰ ਦੇ ਉੱਤੇ ਸਾਡੀ ਯੂਨੀਵਰਸਿਟੀ ਜਿੱਥੋਂ ਬ੍ਰੇਨਜ਼ ਪੈਦਾ ਹੁੰਦੇ ਆ, ਉਹਦੀ ਬਚਾਉਣ ਖਾਤਰ, ਉਸ ਲੜਾਈ ਖਾਤਰ ਆਏ ਨੇ। ਕੈਮਰਾ ਪਰਸਨ ਮਲਕੀਤ ਸਿੰਘ ਤੇ ਮੇਰੇ ਸਾਥੀ ਜਗਪ੍ਰੀਤ ਦੇ ਨਾਲ Simranjotsinghmakkar, SMTV Chandigarh.